ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਵੈਸੇ ਤਾਂ ਹਰ ਰੋਜ਼ ਵਿਸ਼ਾ ਖਾਸ ਹੀ ਹੁੰਦਾ ਹੈ ਜੀ, ਕਿਉਂਕਿ ਹਰ ਰੋਜ਼ ਇੱਕ ਨਵੀਂ ਗੱਲ ਦੇ ਨਾਲ ਜੁੜੀਦਾ ਹੈ ਤੇ ਆਪ ਸਭ ਨੂੰ ਵੀ ਹਰ ਰੋਜ਼ ਕੁਝ ਨਾ ਕੁਝ ਨਵਾਂ ਸਿੱਖਣ ਨੂੰ, ਗਾਂਹ ਦੀ ਗਾਂਹ ਜਾਣਕਾਰੀ ਮਿਲਦੀ ਰਹਿੰਦੀ ਹੈ ਜੀ। ਸੋ ਇਸ ਕਰਕੇ ਵੀਡੀਓ ਨੂੰ ਪਲੀਜ਼ ਪੂਰੀ ਸੁਣਿਆ ਕਰੋ ਜੀ। ਜਿੱਥੇ ਅਸੀਂ ਇੰਨੀ ਮਿਹਨਤ ਕਰਦੇ ਹਾਂ, ਉੱਥੇ ਤੁਹਾਡਾ ਸਾਥ ਹੋਣਾ ਵੀ ਜ਼ਰੂਰੀ ਹੈ। ਪੂਰੀ ਵੀਡੀਓ ਵਾਚ ਕਰਿਆ ਕਰੋ ਜੀ। ਸੋ ਪੂਰੀ ਵੀਡੀਓ ਦੇ ਵਿੱਚੋਂ ਕਾਫੀ ਗੱਲਾਂ ਦੇ ਜਵਾਬ ਮਿਲਣਗੇ। ਜਿਵੇਂ ਕਿ ਹੁਣ ਕਈ ਕਮੈਂਟ ਐਸੇ ਨੇ ਜਿਹੜੇ ਕਰਦੇ ਰਹਿੰਦੇ ਨੇ ਕਿ ਸਾਡੇ ਸਵਾਲ ਦਾ ਜਵਾਬ ਨਹੀਂ ਮਿਲਿਆ। ਹਾਲਾਂਕਿ ਜਦੋਂ ਕਿਸੇ ਸਵਾਲ ਦਾ, ਵੈਸੇ ਜ਼ਿਆਦਾ ਤੱਕ ਸਵਾਲ ਹਰ ਰੋਜ਼ ਦੱਸੀਦੇ ਆ, ਨਹੀਂ ਵੀ ਯਾਦ ਰਹਿੰਦੇ, ਪਰ ਕਈ ਕਮੈਂਟ ਐਸੇ ਹੁੰਦੇ ਆ ਜਿਹੜੇ ਚੰਗੀ ਤਰ੍ਹਾਂ ਯਾਦ ਹੁੰਦੇ ਆ ਕਿ ਅਸੀਂ ਇਹ ਸਵਾਲ ਦਾ ਜਵਾਬ ਦਿੱਤਾ ਆ, ਪਰ ਫਿਰ ਵੀ ਉੱਥੇ ਕਮੈਂਟ ਇਹ ਆਇਆ ਹੁੰਦਾ ਕਿ ਸਾਡੇ ਸਵਾਲ ਦਾ ਜਵਾਬ ਨਹੀਂ ਮਿਲਿਆ। ਇਹ ਇਸ ਲਈ ਹੋ ਰਿਹਾ ਕਿਉਂਕਿ ਵੀਡੀਓ ਨੂੰ ਪੂਰੀ ਸੁਣਦੇ ਨਹੀਂ। ਹਰ ਰੋਜ਼ ਪੂਰੀ ਵੀਡੀਓ ਉਦੋਂ ਤੱਕ ਸੁਣੋ ਜਦੋਂ ਤੱਕ ਤੁਹਾਨੂੰ ਸਵਾਲ ਦਾ ਜਵਾਬ ਨਾ ਮਿਲ ਜਾਵੇ। ਸੋ ਹਰ ਰੋਜ਼ ਸੁਣੋ, ਕੁਝ ਜ਼ਿਆਦਾ ਸਮਾਂ ਨਹੀਂ ਹੈ, ਦਸ ਬਾਰਾਂ ਮਿੰਟ ਦਾ, ਫਿਰ ਹੀ ਤੁਹਾਨੂੰ ਪਤਾ ਚੱਲੇਗਾ ਕਿ ਤੁਹਾਡੇ ਸਵਾਲ ਦਾ ਜਵਾਬ ਮਿਲਿਆ ਹੋਇਆ। ਤੇ ਬਾਕੀ ਜਿਨ੍ਹਾਂ ਰੂਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ, ਉਹ ਇੱਕ ਵਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਜੀ। ਸੋ ਸਵਾਲ ਹਰ ਇੱਕ ਦਾ ਅਸੀਂ ਦੇਖੀਦਾ ਆ ਤੇ ਦੱਸੀਦਾ ਵੀ ਆ, ਉਹਦਾ ਹੱਲ ਵੀ ਦੱਸੀਦਾ ਹੈ ਜੀ। ਸੋ ਇਸ ਕਰਕੇ ਪੂਰੀ ਵੀਡੀਓ ਸੁਣੋਗੇ ਤਾਂ ਹੀ ਪਤਾ ਚੱਲੇਗਾ ਕਿ ਤੁਹਾਨੂੰ ਤੁਹਾਡੇ ਕਮੈਂਟ ਦਾ ਜਵਾਬ ਮਿਲਿਆ ਹੋਇਆ ਹੈ ਜੀ। ਜਦੋਂ ਵੀਡੀਓ ਲੰਘਾ ਕੇ ਸੁਣਦੇ ਹੋ ਤਾਂ ਹੀ ਉੱਥੇ ਗਲਤੀ ਕਰ ਜਾਂਦੇ ਹੋ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਜ਼ਰੂਰ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ। ਸੋ ਅੱਜ ਦਾ ਜੋ ਵਿਸ਼ਾ ਹੈ ਜੀ, ਉਹ ਹੈ ਕਿ ਜਿਹੜੀਆਂ ਰੂਹਾਂ ਸੇਵਾ ਤਾਂ ਕਰਦੀਆਂ ਹੈ, ਪਰ ਜਦੋਂ ਆਪਣੇ ਲਈ ਕੁਛ ਮੰਗਦੀਆਂ ਹੈ ਤੇ ਉਹ ਅਰਦਾਸ ਕਬੂਲ ਨਹੀਂ ਹੁੰਦੀ। ਗਲਤੀ ਕਿੱਥੇ ਇਨਸਾਨ ਤੋਂ ਹੋ ਰਹੀ ਹੈ ਜੀ, ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਜੀ। ਸੋ ਬਹੁਤ ਹੀ ਧਿਆਨ ਦੇ ਨਾਲ ਇਹ ਗੱਲ ਨੂੰ ਸੁਣਨਾ, ਸਮਝਣਾ ਤੇ ਗਾਂਹ ਤੋਂ ਧਿਆਨ ਰੱਖਣਾ ਹੈ, ਅਮਲ ਕਰਨਾ ਹੈ। ਸੋ ਹੁਣ ਆਪਾਂ ਵੀਡੀਓ ਸ਼ੁਰੂ ਕਰੀਏ। ਪਹਿਲਾਂ ਇੱਥੇ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਨੂਰ ਦੀਦੀ ਜੀ, ਮੈਂ ਗੁੱਗਾ ਜ਼ਾਹਰ ਪੀਰ ਨੂੰ ਮੰਨਦਾ ਹਾਂ, ਪਰ ਕਹਿੰਦੇ ਕਿ ਮੇਰੇ ਸਿਰ ਕਰਜ਼ਾ ਬਹੁਤ ਹੈ, ਇਹਦੇ ਬਾਰੇ ਜ਼ਰੂਰ ਦੱਸੋ। ਸੋ ਦੇਖੋ ਜੀ, ਜਿਹੜੇ ਨਾਗਾਂ ਦੀ ਸੇਵਾ ਕਰਦੇ ਨੇ ਉੱਥੇ ਹਮੇਸ਼ਾ ਹੀ ਸਰੱਗੀ ਰਹਿੰਦੀ ਆ, ਪਰ ਸੇਵਾ ਕਰਨ ਦਾ ਕਈ ਵਾਰ ਢੰਗ ਗਲਤ ਹੁੰਦਾ ਹੈ ਅਤੇ ਕਈ ਵਾਰੀ ਅਸੀਂ ਸੇਵਾ ਉਸ ਤਰੀਕੇ ਨਾਲ ਕਰਦੇ ਨਹੀਂ, ਜਾਂ ਫਿਰ ਜੇ ਕਰਦੇ ਵੀ ਹਾਂ ਤਾਂ ਉੱਪਰਲੇ ਮਨੋਂ ਦਬ ਦਬ ਕਰਮ ਕਰ ਦਿੰਦੇ ਹਾਂ, ਪਰ ਵਿਸ਼ਵਾਸ ਰੱਖ ਕੇ ਅਰਦਾਸ ਨਹੀਂ ਕਰਦੇ, ਸ਼ਰਧਾ ਦੇ ਨਾਲ ਮੱਥਾ ਨਹੀਂ ਟੇਕਣਾ।
ਕੰਮ ਵਿੱਚ ਧਿਆਨ ਰਹਿੰਦਾ ਹੈ, ਇੱਧਰ ਉੱਧਰ ਧਿਆਨ ਰਹਿੰਦਾ ਹੈ। ਜਦੋਂ ਚੰਗਾ ਕਰਮ ਕਰਨ ਲੱਗਦੇ ਹੋ, ਸੇਵਾ ਕਰਨ, ਜਦੋਂ ਖਾਸ ਕਰਕੇ ਜਿਸ ਦਿਨ ਉਹਨਾਂ ਦੀ ਜੋਤ ਜਾਂ ਚਿਰਾਗ ਕਰਦੇ ਹੋ, ਉਸ ਦਿਨ ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਫਿਰ ਅਰਦਾਸ ਬੇਨਤੀ ਕਰੋ, ਤੁਹਾਨੂੰ ਆਪਣੇ ਆਪ ਉਹ ਮਾਲਕ ਦੀ ਕਿਰਪਾ ਦਾ ਅਹਿਸਾਸ ਹੋਵੇਗਾ। ਸੋ ਕੁਝ ਨਾ ਕੁਝ ਫਿਰ ਸੰਕੇਤ ਇਹੋ ਜਿਹੇ ਮਿਲਦੇ ਨੇ, ਰੂਹ ਖੁਸ਼ ਹੋ ਜਾਂਦੀ ਆ, ਮਨ ਨੂੰ ਸਕੂਨ ਮਿਲਦਾ ਹੈ ਜਦੋਂ ਅਸੀਂ ਦਿਲੋਂ ਅਰਦਾਸ ਬੇਨਤੀ ਅਤੇ ਦਿਲੋਂ ਸੇਵਾ ਕਰਦੇ ਹਾਂ ਮਨ ਨੂੰ ਟਿਕਾ ਕੇ, ਅਤੇ ਉਹ ਅਰਦਾਸਾਂ ਜ਼ਰੂਰ ਸੁਣੀਆਂ ਜਾਂਦੀਆਂ। ਬਾਕੀ ਆਪਾਂ ਅੱਜ ਇਹ ਵਿਸ਼ਾ ਬਹੁਤ ਖਾਸ ਹੈ, ਇਹਦੇ ਵਿੱਚ ਗਲਤੀਆਂ ਬਾਰੇ ਦੱਸਣਾ ਹੈ ਕਿ ਕਈਆਂ ਦੀ ਅਰਦਾਸ ਇਸ ਕਾਰਨ ਨਹੀਂ ਪੂਰੀ ਹੁੰਦੀ, ਜੋ ਆਪਾਂ ਕਾਰਨ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜੀ। ਅੱਗੇ ਤੋਂ ਧਿਆਨ ਦੇਣਾ, ਫਿਰ ਐਸੀ ਗਲਤੀ ਨਾ ਕਰਨਾ। ਸੋ ਬਾਕੀ ਸੇਵਾ ਕਰੋ ਜੀ ਮਨ ਨੂੰ ਟਿਕਾ ਕੇ, ਅਤੇ ਜੋ ਉਹਨਾਂ ਦੇ ਕਰਮ ਬਣਦੇ ਹੈ ਉਹ ਕਰਮ ਕਰਿਆ ਕਰੋ। ਕਰਮਾਂ ਦੇ ਸਿਰ 'ਤੇ ਜ਼ਿੰਦਗੀ ਨੂੰ ਬਦਲਿਆ ਜਾ ਸਕਦਾ। ਇੱਦਾਂ ਕਦੇ ਹੋ ਨਹੀਂ ਸਕਦਾ ਕਿ ਅਸੀਂ ਕਿਸੇ ਦੇ ਲੜ ਲੱਗੇ ਹੋਈਏ ਫੱਕਰ ਫਕੀਰ ਦੇ ਅਤੇ ਉਹ ਫੱਕਰ ਫਕੀਰ ਸਾਨੂੰ ਤਾਰੇ ਨਾ, ਇੱਦਾਂ ਕਦੇ ਹੋ ਹੀ ਨਹੀਂ ਸਕਦਾ ਜ਼ਿੰਦਗੀ ਵਿੱਚ। ਸੋ ਉਹ ਤਾਂ ਕਦ ਕੱਖਾਂ ਤੋਂ ਲੱਖਾਂ ਵਾਲੇ ਬਣਾ ਦਿੰਦੇ ਨੇ, ਇਨਸਾਨ ਨੂੰ ਸਮਝ ਵੀ ਨਹੀਂ ਆਉਂਦੀ ਜਿਹੜੇ ਵਿਸ਼ਵਾਸ ਰੱਖ ਕੇ ਸੇਵਾ ਕਰਦੇ ਨੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਜੋ ਡੱਬੀਆਂ ਦੀ ਰਾਖ ਆ ਬਾਹਰ ਨਹੀਂ ਵਧਾ ਸਕਦੇ, ਜੇ ਅਸੀਂ ਉਹ ਡੱਬੀਆਂ ਦੀ ਰਾਖ ਘਰ ਵਿੱਚ ਹੀ ਪਾਣੀ 'ਚ ਮਿਲਾ ਕੇ ਗਮਲਿਆਂ 'ਚ ਪਾ ਦਈਏ, ਕਿ ਇਸ ਤਰ੍ਹਾਂ ਕਰ ਸਕਦੇ ਹਾਂ? ਸੋ ਬਿਲਕੁਲ ਜੀ, ਆਪਾਂ ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਆ ਕਿ ਇਵੇਂ ਨਾ ਹੋਵੇ ਕਿ ਤੁਸੀਂ ਨਾਲੀਆਂ ਦੇ ਵਿੱਚ ਰੋੜ ਦੇਵੋ ਉਹ ਰਾਖ ਬਣਾ ਕੇ ਜਾਂ ਕਿਸੇ ਤਰ੍ਹਾਂ, ਬੇਅਦਬੀ ਨਹੀਂ ਕਰਨੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਉਹ ਰਾਖ ਨੂੰ ਪਾਣੀ 'ਚ ਮਿਲਾ ਕੇ ਪੇੜ ਪੌਦਿਆਂ ਨੂੰ ਪਾਈਏ, ਘਰ ਵਿੱਚ ਗਮਲੇ ਲਗਾਏ ਹੋਏ ਆ ਗਮਲਿਆਂ 'ਚ ਪਾਈਏ, ਤਾਂ ਇਸ ਤਰ੍ਹਾਂ ਤੁਸੀਂ ਕਰ ਸਕਦੇ ਆ। ਬਾਕੀ ਜੇ ਹੋ ਸਕੇ ਤਾਂ ਚੱਲਦੇ ਪਾਣੀ ਦੇ ਵਿੱਚ ਉਹ ਰਾਖ ਨੂੰ ਜਲ ਪ੍ਰਵਾਹ ਕਰਿਆ, ਉਹ ਸਭ ਨੂੰ ਵਧੀਆ ਗੱਲ ਹੈ ਜੀ। ਸੋ ਬਹੁਤ ਹੀ ਚੰਗਾ ਸਵਾਲ ਸੀ। ਸੋ ਜਿਹੜੀ ਗੱਲ ਦੀ ਜਾਣਕਾਰੀ ਨਹੀਂ ਹੁੰਦੀ ਉਹ ਸਵਾਲ ਜ਼ਰੂਰ ਰੱਖਿਆ ਕਰੋ ਜੀ, ਅਸੀਂ ਤੁਹਾਡੇ ਸਵਾਲ ਦਾ ਜਵਾਬ ਅਤੇ ਕਈ ਵਾਰੀ ਤੁਹਾਡੇ ਸਵਾਲਾਂ ਤੋਂ ਹੀ ਵਿਸ਼ਾ ਤਿਆਰ ਹੋ ਜਾਂਦਾ ਹੈ ਜੀ। ਸੋ ਬਹੁਤ ਹੀ ਚੰਗਾ ਕਰਮ ਹੈ। ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਕਹਿੰਦੇ ਕਿ ਜੇ ਭੈਰੋ ਬਾਬਾ ਜੀ ਦੇ ਨਾਮ ਦੇ ਲੱਡੂ ਪੀਰਖਾਨੇ ਹੀ ਚੜ੍ਹਾ ਦਈਏ, ਕਿ ਇਸ ਤਰ੍ਹਾਂ ਸਹੀ ਹੈ? ਸੋ ਜੇਕਰ ਪੀਰਾਂ ਦੀ ਦਰਗਾਹ 'ਤੇ ਬਾਬਾ ਭੈਰੋ ਜੀ ਦਾ ਸਰੂਪ ਰੱਖਿਆ ਹੋਇਆ ਹੈ, ਉੱਥੇ ਮੂਰਤੀ ਸਥਾਪਨਾ ਹੈ, ਤਾਂ ਬਿਲਕੁਲ ਤੁਸੀਂ ਇਹ ਕਰਮ ਕਰ ਸਕਦੇ ਆ। ਭੈਰੋ ਮੰਦਰ ਹੀ ਕਰਨਾ ਹੈ। ਸੋ ਜਿੱਥੇ ਵੀ ਬਾਬਾ ਭੈਰੋ ਜੀ ਦਾ ਮੰਦਰ ਸਰੂਪ ਹੈ, ਸੋ ਉੱਥੇ ਜਾ ਕੇ ਤੁਸੀਂ ਇਹ ਕਰਮ ਕਰ ਸਕਦੇ ਆ। ਪੀਰਾਂ ਦੇ ਨਾਲ ਕਈ ਥਾਈਂ ਦਰਗਾਹ ਦੇ ਵਿੱਚ ਬਾਬਾ ਭੈਰੋ ਜੀ ਦਾ ਦਰਬਾਰ ਬਣਿਆ ਹੀ ਹੁੰਦਾ ਹੈ ਜੀ। ਸੋ ਬਾਕੀ ਆਪ ਦੇਖ ਲੈਣਾ ਕਿ ਦਰਬਾਰ ਹੈ ਜਾਂ ਨਹੀਂ। ਜੇ ਨਹੀਂ ਹੈ ਤਾਂ ਫਿਰ ਤੁਸੀਂ ਜਾ ਕੇ ਮੰਦਰ ਜਿੱਥੇ ਵੀ ਬਾਬਾ ਭੈਰੋ ਜੀ ਦਾ ਬਣਿਆ ਹੋਇਆ ਉੱਥੇ ਕਰਮ ਕਰਿਆਓ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ।
ਸੋ ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੋ ਵਿਸ਼ਾ ਹੈ ਕਿ ਜਿਨ੍ਹਾਂ ਦੀ ਅਰਦਾਸ ਸੇਵਾ ਕਬੂਲ ਨਹੀਂ ਹੁੰਦੀ, ਪਰ ਅਰਦਾਸ ਪੂਰੀ ਦਿਲੋਂ ਕਰ ਰਹੇ ਹਾਂ, ਸੇਵਾ ਵੀ ਮਨ ਲਗਾ ਕੇ ਕਰ ਰਹੇ ਹਾਂ, ਪਰ ਕਿਸੇ ਲਈ ਅਰਦਾਸ ਵੀ ਕਰਦੇ ਹਾਂ, ਉਹ ਵੀ ਪੂਰੀ ਹੁੰਦੀ ਹੈ, ਪਰ ਜਦੋਂ ਖੁਦ ਨੂੰ ਲੋੜ ਪੈਂਦੀ ਹੈ ਕਿ ਸਾਡਾ ਕੰਮ ਬਣ ਜਾਵੇ ਤੇ ਉਦੋਂ ਅਰਦਾਸ ਕਬੂਲ ਨਹੀਂ ਹੁੰਦੀ। ਸੋ ਇੱਥੇ ਗਲਤੀ ਕਿਵੇਂ ਕਰ ਰਿਹਾ ਹੈ ਇਨਸਾਨ? ਸੋ ਜਦੋਂ ਵੀ ਤੁਸੀਂ ਅਰਦਾਸ ਕਰਨੀ ਆ, ਲੱਗਦਾ ਹੈ ਕਿ ਸਾਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਇਸ ਚੀਜ਼ ਦੀ ਹੈ ਜ਼ਿੰਦਗੀ ਵਿੱਚ, ਤੇ ਉਦੋਂ ਹੀ ਤੁਸੀਂ ਆਪਣੇ ਪੀਰ ਅੱਗੇ ਇਹ ਅਰਜ਼ੀ ਲਗਾਉਣੀ ਹੈ। ਸੋ ਇੱਥੇ ਗਲਤੀ ਇਨਸਾਨ ਇਹ ਕਰਦਾ ਹੈ ਕਿ ਜਦੋਂ ਜ਼ਰੂਰਤ ਨਹੀਂ ਹੁੰਦੀ ਕਿਸੇ ਗੱਲ ਦੀ ਕਹਿਣ ਦੀ, ਤੇ ਅਸੀਂ ਉਹ ਵੀ ਗੱਲ ਕਹਿੰਦੇ ਹਾਂ ਦਿਨ ਵਿੱਚ। ਸੋ ਕਈਆਂ ਦੀ ਆਦਤ ਹੁੰਦੀ ਆ ਕਿ ਕੋਈ ਕੰਮ ਘਰ ਦਾ ਕਰ ਰਹੇ ਆ, ਸੋ ਗੱਲ ਗੱਲ 'ਤੇ ਕਹੀ ਜਾਣਾ, ਬਾਬਾ ਜੀ ਆਹ ਸਾਡਾ ਕੰਮ ਹੋ ਜਾਵੇ, ਸ਼ੁਕਰ ਆ ਬਾਬਾ ਜੀ ਆਹ ਸਾਡਾ ਕੰਮ ਹੋ ਜਾਵੇ। ਛੋਟੇ ਛੋਟੇ ਕੰਮਾਂ ਲਈ ਆਪਣੇ ਗੁਰੂ ਨੂੰ, ਮੁਰਸ਼ਿਦ ਨੂੰ ਕਹੀ ਜਾਣਾ। ਸੋ ਇਨਸਾਨ ਨੂੰ ਖੁਦ ਵੀ ਇੰਨੇ ਕਾਬਲ ਬਣਨਾ ਚਾਹੀਦਾ ਕਿ ਘਰ ਦੇ ਕੰਮ ਤਾਂ ਕਰ ਸਕੀਏ। ਸੋ ਜਦੋਂ ਘਰ ਦੇ ਕੰਮਾਂ ਲਈ, ਛੋਟੇ ਛੋਟਿਆਂ ਲਈ ਤੁਸੀਂ ਅਰਦਾਸ ਕਰਦੇ ਜਾਓਗੇ, ਕਿਉਂਕਿ ਸੇਵਾ ਤਾਂ ਪਹਿਲਾਂ ਹੀ ਉਨੀ ਕੁ ਤੁਸੀਂ ਕਰ ਰਹੇ ਹੋ, ਕਿਉਂਕਿ ਜਿੱਥੇ ਸਾਨੂੰ ਜ਼ਿਆਦਾ ਜ਼ਰੂਰਤ ਲੱਗਦੀ ਕਿ ਅਸੀਂ ਜ਼ਿੰਦਗੀ ਨੂੰ ਸਵਾਰਨਾ ਜਾਂ ਬੱਚਿਆਂ ਦੇ ਫਿਊਚਰ ਬਾਰੇ ਸੋਚਣਾ ਹੈ, ਉੱਥੇ ਸੇਵਾ ਵੀ ਉਨੀ। ਜਿਵੇਂ ਹੁਣ ਆਪਾਂ ਕੋਈ ਚੀਜ਼ ਖਰੀਦਦੇ ਹਾਂ, ਉਹਦਾ ਮੁੱਲ ਹੁੰਦਾ ਹੈ ਕਿ ਇਹ ਚੀਜ਼ ਇੰਨੇ ਦੀ ਆ ਅਤੇ ਆਹ ਚੀਜ਼ ਇੰਨੇ ਦੀ ਆ। ਸੋ ਅਲੱਗ ਅਲੱਗ ਹਿਸਾਬ ਹੁੰਦਾ ਆ, ਕੋਈ ਮਹਿੰਗੀ ਹੁੰਦੀ, ਕੋਈ ਸਸਤੀ ਹੁੰਦੀ ਆ, ਉਨਾ ਪੈਸਾ ਆਪਾਂ ਨੂੰ ਉਸ ਹਿਸਾਬ ਨਾਲ ਖਰਚਣਾ ਪੈਂਦਾ। ਇਸੇ ਤਰ੍ਹਾਂ ਹੈ ਸੇਵਾ, ਜਿੰਨੀ ਅਕਾਊਂਟ 'ਚ ਤੁਹਾਡੇ ਸੇਵਾ ਹੋਵੇਗੀ, ਉਸ ਹਿਸਾਬ ਨਾਲ ਹੀ ਤੁਸੀਂ ਅਰਦਾਸ ਕਬੂਲ ਕਰਾ ਸਕਦੇ ਆ। ਸੋ ਹੁਣ ਜਿਵੇਂ ਕਿ ਕੋਈ ਵੱਡਾ ਕੰਮ ਹੈ, ਅੜਿਆ ਹੋਇਆ ਆ, ਕੰਮ ਬਣਦਾ ਨਹੀਂ, ਕਿਸੇ ਦੀ ਰੋਕ ਲਗਾਈ ਹੋਈ ਆ, ਤੇ ਉੱਥੇ ਸੇਵਾ ਦਾ ਜ਼ੋਰ ਚਾਹੀਦਾ, ਨਾਮ ਦੀ ਕਮਾਈ ਜ਼ਿਆਦਾ ਚਾਹੀਦੀ ਹੈ। ਅਤੇ ਹੁਣ ਜ਼ਿਆਦਾ ਨਾਮ ਦੀ ਕਮਾਈ ਹੁੰਦੀ ਨਹੀਂ, ਹਰ ਰੋਜ਼ ਸਮਾਂ ਦਸ ਮਿੰਟ ਦਾ ਵੀ ਨਹੀਂ ਕੱਢਿਆ ਜਾਂਦਾ ਨਾਮ ਸਿਮਰਨ ਲਈ, ਅਤੇ ਥੋੜ੍ਹੀ ਬਹੁਤ ਨਾਮ ਦੀ ਕਮਾਈ ਕਰਦੇ ਹੋ, ਪੰਜ ਦਸ ਮਿੰਟ ਦਾ ਸਮਾਂ ਕੱਢਦੇ ਹੋ, ਅਤੇ ਉਨਾ ਕੁ ਅਸੀਂ ਦਿਨ ਵਿੱਚ ਉਹ ਮਾਲਕ ਨੂੰ ਯਾਦ ਕਰਕੇ ਕਹਿੰਦੇ ਰਹਿੰਦੇ ਹਾਂ, ਜੇ ਕੋਈ ਆਉਣ ਵਾਲਾ ਆ, ਜਲਦੀ ਜਲਦੀ ਬਾਬਾ ਜੀ ਸਾਡਾ ਕੰਮ ਨਿਬੜ ਜਾਵੇ, ਕੋਈ ਆ ਨਾ ਜਾਵੇ, ਸਾਡਾ ਆਹ ਕੰਮ ਰਹਿ ਗਿਆ। ਜਿਵੇਂ ਕਿ ਘਰ ਦੀਆਂ ਔਰਤਾਂ ਕਰਦੀਆਂ ਹੀ ਆ ਗੱਲ ਗੱਲ 'ਤੇ। ਸੋ ਕੰਮ ਘਰ ਦੇ ਹੁੰਦੇ ਨੇ ਅਤੇ ਉੱਥੇ ਅਰਦਾਸ ਅਸੀਂ ਆਪਣੇ ਗੁਰੂ ਮੁਰਸ਼ਿਦ ਅੱਗੇ ਲਗਾਉਂਦੇ ਰਹਿੰਦੇ ਹਾਂ। ਸੋ ਇੱਥੇ ਇਨਸਾਨ ਗਲਤ ਹੁੰਦਾ ਹੈ। ਸੋ ਸੇਵਾ ਨੂੰ ਜੋੜੋ, ਜਿੱਥੇ ਜ਼ਿੰਦਗੀ ਸਵਾਰਨ ਦੀ ਜ਼ਰੂਰਤ ਲੱਗਦੀ ਆ, ਉਸ ਥਾਂ 'ਤੇ ਅਰਦਾਸ ਕਰਨ ਦੀ ਜ਼ਰੂਰਤ ਹੁੰਦੀ ਆ, ਅਤੇ ਉਦੋਂ ਅਰਦਾਸ ਕਰਿਆ ਕਰੋ ਕਿ ਬਾਬਾ ਜੀ ਸਾਡਾ ਆਹ ਕੰਮ ਬਣ ਜਾਵੇ, ਕੋਈ ਤੰਗੀ ਆ, ਕੋਈ ਬਹੁਤ ਦੁੱਖ ਆ ਗਿਆ ਹੈ, ਕੋਈ ਕਿਸੇ ਤਰ੍ਹਾਂ ਦਾ ਕੰਮ ਕਾਰ ਰੁਕਿਆ ਹੋਇਆ ਆ, ਚੱਲ ਨਹੀਂ ਰਿਹਾ, ਜੇ ਕਿਸੇ ਨੇ ਕੁਛ ਸ਼ਰਾਰਤ ਕੀਤੀ ਹੋਈ ਆ, ਉਹ ਸ਼ਰਾਰਤ ਨੂੰ ਪਿਛਾਂਹ ਮੋੜਨ ਲਈ ਨਾਮ ਦੀ ਕਮਾਈ ਦਾ ਜ਼ੋਰ ਚਾਹੀਦਾ। ਜਿੰਨੀ ਤੁਹਾਡੀ ਸੇਵਾ ਭਗਤੀ ਹੋਵੇਗੀ, ਉਨੀ ਜਲਦੀ ਉਹ ਅਸਰ ਦਿਖਾਏਗੀ ਸੇਵਾ।
ਅਤੇ ਇੱਥੇ ਇਨਸਾਨ ਬਸ ਸਿਰਫ ਇਹੀ ਗਲਤੀ ਕਰਦਾ ਆ ਕਿ ਥੋੜ੍ਹੀ ਜਿਹੀ ਸੇਵਾ ਕਰਨੀ, ਮਾਲਕ ਦਾ ਨਾਮ ਲੈਣਾ ਦਿਨ ਵਿੱਚ ਜਾਂ ਹਫ਼ਤੇ 'ਚ ਇੱਕ ਦੋ ਵਾਰ, ਅਤੇ ਉਹ ਦਿਨ ਵਿੱਚ ਉੱਨੀ ਵਾਰ ਯਾਦ ਕਰੀ ਜਾਣਾ। ਹੁਣ ਉਨੀ ਕੁ ਤਾਂ ਅਕਾਊਂਟ 'ਚ ਸੇਵਾ ਹੈ, ਉਨਾ ਕੁ ਤੁਸੀਂ ਦਿਲੋਂ ਜ਼ਿਆਦਾ ਟੈਨਸ਼ਨ ਲੈ ਜਾਂਦੇ ਆ ਕਿ ਆਹ ਕੰਮ ਦਬ ਦਬ ਨਿਬੜ ਜਾਵੇ ਕਿਸੇ ਦੇ ਆਉਣ ਤੋਂ ਪਹਿਲਾਂ, ਜਾਂ ਕਿਸੇ ਤਰ੍ਹਾਂ ਵੀ ਗੱਲ ਲਾ ਲਓ। ਸੋ ਕੋਈ ਵੀ ਕੰਮ ਕਰ ਰਹੇ ਹੋ ਜਾਂ ਕਿਸੇ ਦਾ ਕੋਈ ਡਰ ਆ ਕਿਸੇ ਤਰ੍ਹਾਂ ਦਾ, ਕੋਈ ਵੀ ਗੱਲ ਲਾ ਲਓ, ਸੋ ਉੱਥੇ ਅਸੀਂ ਇਹ ਕਹਿੰਦੇ ਰਹਿੰਦੇ ਕਿ ਬਾਬਾ ਜੀ ਆਹ ਇੱਦਾਂ ਹੋ ਜਾਵੇ, ਆਹ ਇੱਦਾਂ ਹੋ ਜਾਵੇ, ਇੰਨਾ ਕੁ ਸਮਾਂ ਮਿਲ ਜਾਵੇ, ਇੰਨਾ। ਸੋ ਉਹ ਜਿੰਨੀ ਕੁ ਸੇਵਾ ਹੈ ਤੁਹਾਡੀ ਉਹ ਨਾਲ ਦੀ ਨਾਲ ਕੱਟੀ ਜਾਂਦੀ, ਸੇਵਾ ਤਾਂ ਅਕਾਊਂਟ 'ਚ ਜੁੜਦੀ ਨਹੀਂ ਪਈ, ਤਾਂ ਫਿਰ ਅਰਦਾਸ ਕਿੱਥੋਂ ਕਬੂਲ ਹੋਵੇਗੀ? ਅਰਦਾਸ ਕਬੂਲ ਉਦੋਂ ਹੋਣੀ ਆ ਜਦੋਂ ਸੇਵਾ ਤੁਹਾਡੇ ਅਕਾਊਂਟ 'ਚ ਹੋਵੇਗੀ। ਸੇਵਾ ਦੇ ਨਾਲ ਕੀ ਹੋਏਗਾ ਕਿ ਆਤਮਾ ਮਜ਼ਬੂਤ ਹੋਵੇਗੀ। ਆਤਮਾ ਮਜ਼ਬੂਤ ਹੋਵੇ, ਸਮਝ ਲਓ ਅੰਦਰ ਬੈਠਾ ਮੁਰਸ਼ਿਦ ਜਾਗ ਗਿਆ, ਊਰਜਾ ਪ੍ਰਗਟ ਹੋ ਗਈ। ਸੋ ਹੁਣ ਆਤਮਾ ਮਜ਼ਬੂਤ ਹੋਵੇਗੀ ਤਾਂ ਉਹ ਆਤਮਾ ਦਿਲੋਂ ਅਰਦਾਸ ਜਦੋਂ ਤੁਸੀਂ ਕਰੋਗੇ ਮਨ ਨੂੰ ਟਿਕਾ ਕੇ, ਤੇ ਉਹ ਅੰਦਰੋਂ ਗਵਾਹੀ ਦੇਵੇਗਾ ਮਾਲਕ ਜੋ ਅੰਦਰ ਬੈਠਾ ਹੋਇਆ ਆ। ਸੋ ਜਿਹਨੂੰ ਅਸੀਂ ਹੁਣ ਜਗਾ ਲਿਆ ਹੈ ਸੇਵਾ ਕਰ ਕਰਕੇ, ਅਤੇ ਉਹ ਅੰਦਰੋਂ ਫਿਰ ਆਵਾਜ਼ ਦੇਵੇਗਾ ਕਿ ਆਹ ਕੰਮ ਤੁਹਾਡਾ ਬਣ ਜਾਵੇਗਾ। ਤੁਹਾਡੀ ਆਤਮਾ ਗਵਾਹੀ ਭਰਨ ਲੱਗ ਪਵੇਗੀ ਕਿ ਅਸੀਂ ਅਰਦਾਸ ਰੱਖੀ ਆ, ਮੈਨੂੰ ਪੂਰਾ ਵਿਸ਼ਵਾਸ ਆ ਇਹ ਕੰਮ ਹੋ ਜਾਣਾ, ਅਤੇ ਉਦੋਂ ਉਹ ਕੰਮ ਬਣ ਜਾਂਦੇ ਨੇ। ਸੋ ਇੱਥੇ ਇਨਸਾਨ ਦੀ ਇੱਕ ਬਹੁਤ ਵੱਡੀ ਗਲਤੀ ਆ ਕਿ ਛੋਟੀ ਛੋਟੀ ਗੱਲ ਨੂੰ ਲੈ ਕੇ ਉਹ ਮਾਲਕ ਅੱਗੇ ਅਰਦਾਸ ਕਰੀ ਜਾਣੀ। ਸੋ ਇੰਨੇ ਕਾਬਲ ਬਣੋ ਕਿ ਛੋਟੇ ਮੋਟੇ ਕੰਮ ਆਪ ਸਵਾਰ ਸਕੀਏ ਅਤੇ ਮਾਲਕ ਨੂੰ ਉੱਥੇ ਯਾਦ ਕਰੀਏ ਜਿੱਥੇ ਜ਼ਿਆਦਾ ਜ਼ਰੂਰਤ ਹੈ ਅਰਦਾਸ ਦੀ, ਉੱਥੇ ਉਹ ਨਾਮ ਦੀ ਕਮਾਈ ਤੋਂ ਕੰਮ ਲਈਏ। ਸੋ ਨਾਮ ਦੀ ਕਮਾਈ ਨੂੰ ਛੋਟੀ ਮੋਟੀ ਕਮਾਈ ਨਾ ਸਮਝੋ ਕਿ ਆ ਮਿਹਨਤ ਕਰ ਲਈ, ਪੈਸਾ ਕਮਾ ਲਿਆ ਅਤੇ ਚਲਾ ਲਿਆ। ਸੋ ਪੈਸਾ ਇਨਸਾਨ ਤਾਂ ਬਿਮਾਰ ਠਮਾਰ ਵੀ ਕਮਾ ਲੈਂਦਾ ਹੈ। ਕਈਆਂ ਨੂੰ ਹੁਣ ਪਤਾ ਹੈ ਕਿ ਸਾਡਾ ਘਰ ਨਹੀਂ ਚੱਲਣਾ ਪੈਸੇ ਤੋਂ ਬਿਨਾਂ, ਅਸੀਂ ਠੀਕ ਨਹੀਂ, ਸੱਟ ਚੋਟ ਵੀ ਲੱਗੀ ਆ ਜਾਂ ਕਿਸੇ ਤਰ੍ਹਾਂ ਦਾ ਕਾਰਨ ਆ, ਕੋਈ ਮਜਬੂਰੀ ਆ, ਕਰ ਨਹੀਂ ਸਕਦੇ, ਪਰ ਫਿਰ ਵੀ ਮਜਬੂਰੀ 'ਚ ਅਸੀਂ ਦਿਹਾੜੀ ਲਗਾ ਰਹੇ ਹਾਂ ਕਿਉਂਕਿ ਪੈਸੇ ਦੀ ਜ਼ਰੂਰਤ ਆ। ਸੋ ਸਰੀਰ ਨੂੰ ਚਾਹੇ ਜਿੰਨਾ ਮਰਜ਼ੀ ਦੁੱਖ ਹੋਵੇ, ਪਰ ਪੈਸਾ ਕਮਾਉਣ ਲਈ ਅਸੀਂ ਹਿੰਮਤ ਕਰ ਲੈਂਦੇ ਹਾਂ, ਪਰ ਨਾਮ ਦੀ ਕਮਾਈ ਦਾ ਕਿਸੇ ਨੂੰ ਅਸਲ 'ਚ ਪਤਾ ਹੀ ਨਹੀਂ ਹੈ ਕਿ ਉਹਦਾ ਅਸਲ ਮਤਲਬ ਕੀ ਹੈ, ਕਾਰਨ ਕੀ ਹੈ, ਨਾਮ ਦੀ ਕਮਾਈ ਕਿਉਂ ਜ਼ਰੂਰੀ ਹੈ। ਸੋ ਇੰਨਾ ਕੁ ਤਾਂ ਸਾਰਿਆਂ ਨੂੰ ਪਤਾ ਕਿ ਗੁਰੂ ਬਣਾਉਣਾ ਚਾਹੀਦਾ, ਨਾਮ ਸਿਮਰਨਾ ਚਾਹੀਦਾ। ਜਿਸ ਦਿਨ ਕਿਤੇ ਇਹ ਪਤਾ ਚੱਲ ਗਿਆ ਕਿ ਨਾਮ ਦੀ ਕਮਾਈ ਦਾ ਰੁਤਬਾ ਕੀ ਹੈ ਜ਼ਿੰਦਗੀ ਵਿੱਚ, ਤਾਂ ਇਨਸਾਨ ਰੀਸੋ ਰੀਸ ਅਰਦਾਸ ਸਿਮਰਨ ਕਰਨਾ ਸ਼ੁਰੂ ਕਰ ਦੇਵੇਗਾ, ਅਤੇ ਉਸ ਦਿਨ ਤੋਂ ਤਾਂ ਫਿਰ ਸਮਝ ਲਓ ਕਿ ਇਹ ਪਾਪ ਜੋ ਹੋ ਰਹੇ ਆ, ਕਲਯੁੱਗ ਦਾ ਸਮਾਂ ਆ, ਉਹ ਖਤਮ ਹੀ ਹੋ ਜਾਵੇਗਾ। ਪਰ ਐਸਾ ਸਮਾਂ ਲਿਆਉਣ ਲਈ ਆਪਣੇ ਆਪ ਨੂੰ ਬਦਲਣਾ ਪੈਂਦਾ ਹੈ, ਹਿੰਮਤ ਕਰਨੀ ਪੈਂਦੀ ਹੈ, ਤਦ ਜ਼ਿੰਦਗੀ ਨੂੰ ਬਦਲਿਆ ਜਾ ਸਕਦਾ ਹੈ ਜੀ। ਸੋ ਹੁਣ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹੁਣ ਇੱਥੇ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।